ਉਹ ਬਈ ਅੱਜ ਆਪਾਂ ਬਠਿੰਡੇ ਆਏ ਆ ਬ੍ਰਦਰ ਵਾਲਿਆਂ ਦੇ ਕੇਅਰ 'ਚ, ਤੇ ਤੁਹਾਨੂੰ ਅੱਗੇ ਦਿਖਾਉਂਦੇ ਆ ਬ੍ਰਦਰ ਵਾਲਿਆਂ ਦੇ ਐਪਸਨ ਦੀ ਮਸ਼ੀਨ, ਬ੍ਰਦਰ ਦੀ ਮਸ਼ੀਨ ਲੈਣ।
ਬਾਈ ਕੇਅਰ ਤਾਂ ਬਹੁਤ ਸੋਹਣਾ ਘੈਂਟ ਸੀ, ਵਧੀਆ ਰਿਵਿਊ ਸੀ ਕੇਅਰ ਦਾ ਵੀ, ਅਤੇ ਖੁੱਲ੍ਹੇ ਰੋਡ 'ਤੇ ਐਂ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ, ਗੱਡੀ ਪਾਰਕਿੰਗ ਹੋ ਸਕਦੀ ਹੈ। ਅਤੇ ਆਪਾਂ ਅੰਦਰ ਐਂਟਰੀ ਕਰ ਲਈ ਆ, ਆਪਾਂ ਪ੍ਰਿੰਟਰ ਨਵਾਂ ਲੈ ਲਿਆ। ਇੱਧਰ ਸਤੀਸ਼ ਅਤੇ ਆਪਣਾ ਬਾਈ ਬਿੱਲ ਵਗੈਰਾ ਕਟਾ ਰਹੇ ਆ, ਗੱਲ ਕਰ ਰਹੇ ਆ ਬਾਈ ਨਾਲ, ਅਤੇ ਆਪਾਂ ਦੇਖਦੇ ਆ ਸ਼ੋਰੂਮ ਬ੍ਰਦਰ ਦਾ। ਇੱਧਰ ਇਹਨਾਂ ਦੇ ਲੈਪਟੋਪ, ਪੀ ਸੀ ਵਗੈਰਾ ਪਏ ਸੀ। ਆਹ ਮਸ਼ੀਨ ਇਹਨਾਂ ਦੇ, ਦੇਖੋ ਬ੍ਰਦਰ ਦੀਆਂ ਮਸ਼ੀਨਾਂ ਨਵੀਆਂ ਅਤੇ ਮਾਡਲ ਵਧੀਆ ਵਧੀਆ ਆਏ ਦੇ ਆ ਇਹਨਾਂ ਕੋਲ। ਆ ਤੁਹਾਨੂੰ ਅੱਗੇ ਦਿਖਾਉਂਦੇ ਆ ਹੋਰ। ਆਹ ਦੇਖੋ, ਲੈਪਟੋਪ ਵਗੈਰਾ ਇਹਨਾਂ ਦੇ ਕਾਫੀ ਪਏ ਆ ਇੱਥੇ, ਅਤੇ ਇਹ ਮਾਊਸ ਵਗੈਰਾ ਵੀ ਰੱਖਦੇ ਆ। ਇੱਧਰ ਆਪਾਂ ਚੱਲਦੇ ਆ, ਇੱਧਰ ਦੇ ਨਹੀਂ ਚੱਲਦੇ ਆਪਾਂ, ਪਹਿਲਾਂ ਇੱਧਰ ਦੇਖਦੇ ਆ, ਬਾਕੀ ਦੇਖਦੇ ਆ। ਪ੍ਰਿੰਟਰ ਲੈ ਲਿਆ ਅਤੇ ਸਤੀਸ਼ ਜੀ ਕਰਾਈ ਜਾਂਦੇ ਆ ਬਿੱਲ ਵਗੈਰਾ, ਮਾਡਲ ਵਗੈਰਾ ਚੈੱਕ।
ਨਹੀਂ ਨਹੀਂ, ਬਾਕੀ ਹੁਣ ਤੁਸੀਂ ਦੇਖੋ ਜੀ, ਰੇਟ ਤਾਂ ਕੰਪਨੀਆਂ ਤੇ ਵਧਾਉਂਦੀਆਂ ਹੀ ਘਟਾਉਂਦੀਆਂ।
ਅਤੇ ਲੈ ਬਈ ਕਰ ਦੋ ਵੀਰੇ ਦਬਾ ਦਬ ਪੈਕ ਅਤੇ ਅਸੀਂ ਜਾਈਏ।
ਹੁਣ ਤਾਂ ਚੱਲਦੀ
ਲੈ ਬਈ ਆਪਾਂ ਇੱਕ ਗੇੜਾ ਹੋਰ ਲਾ ਲਈਏ, ਆਪਾਂ ਪਹਿਲਾਂ ਅੱਗੇ ਹੀ ਸੀ ਅਤੇ ਹੁਣ ਆਪਾਂ ਦੇਖੋ ਇੰਕਾਂ ਵਗੈਰਾ ਦੇਖ ਲਈਏ, ਆਪਾਂ ਨੂੰ ਵੀ ਕੋਈ ਪਸੰਦ ਆ ਜੇ। ਕੀਬੋਰਡ ਕੀਬੋਰਡ ਵੇਖੀ ਜਾਂਦੇ ਸਾਂ ਅਤੇ ਇੱਧਰ ਨਿਗਾਹ ਪੈ ਗਈ ਆਪਣੀ ਮਾਊਸ ਵੱਲ, ਮਾਊਸ ਅਤੇ ਆਹ ਡਾਟਾ ਕੇਬਲਾਂ ਵੱਲ, ਅਤੇ ਕੀਬੋਰਡ ਮੈਨੂੰ ਵਧੀਆ ਲੱਗੇ ਵੈਸੇ, ਵਾਇਰਲੈਸ ਤਾਂ ਜ਼ਿਆਦਾ ਸੀ, ਵਾਇਰ ਵਾਲੇ ਘੱਟ ਸੀ। ਇੱਧਰ ਆਪਾਂ ਲੈਮੀਨੇਸ਼ਨ ਵਾਲੀਆਂ ਮਸ਼ੀਨਾਂ ਅਤੇ ਹੋਰ ਕਾਫੀ ਸਮਾਨ ਸੀ। ਆਪਾਂ ਮੈਂ ਕਿਹਾ ਦੇਖ ਲਈਏ ਬਾਈ, ਵਾਰ ਵਾਰ ਬਠਿੰਡੇ ਗੇੜਾ ਨਹੀਂ ਵੱਜਦਾ, ਧੁੰਦ ਬਹੁਤ ਹੈ, ਕਿਉਂਕਿ ਮਸ਼ੀਨਾਂ ਦੇ ਕਾਫੀ ਨਵੇਂ ਮਾਡਲ ਵੀ ਆ ਚੁੱਕੇ ਸੀ। ਨਵੇਂ ਮਾਡਲ ਦੇ ਵਿੱਚ ਵੀ ਮਸ਼ੀਨਾਂ ਸੀ। ਆਪਾਂ ਮਸ਼ੀਨਾਂ ਮੈਂ ਕਿਹਾ ਚੈੱਕ ਕਰ ਲਈਏ, ਦੇਖ ਲਈਏ ਇਹਨਾਂ ਦਾ ਰਿਵਿਊ ਵਗੈਰਾ, ਅਤੇ ਕਾਟਰੇਜਾਂ ਵੀ ਆਪਾਂ ਦੇਖਣੀਆਂ ਸੀ ਇੱਕ ਦੋ ਕਾਟਰੇਜ ਵੀ ਮੈਂ ਕਿਹਾ ਦੇਖ ਲਈਏ। ਲੈ ਬਾਈ ਦਾ ਬਿੱਲ ਬੁੱਲ ਤਿਆਰ ਕਰਤਾ ਬਈ, ਅਤੇ ਹੁਣ ਪੈਸੇ ਦੇਵਾਂਗੇ ਬਈ, ਪੈਸੇ ਤਾਂ ਤਾਂ ਹੀ ਤਾਂ ਅਸੀਂ ਆਏ ਹਾਂ ਬਈ ਕਿ ਲੈ ਲਈਏ ਮਸ਼ੀਨ ਵਗੈਰਾ।
ਇਹਨੂੰ ਆਖਿਆ ਬਈ ਪੈਸੇ ਤਾਂ ਅਸੀਂ ਦੇ ਕੇ ਹੀ ਜਾਵਾਂਗੇ।
ਅਤੇ ਲਿਆ ਬਈ ਅੱਗੇ ਆਪਾਂ ਮਾਡਲ ਮੋਡਲ ਸਮਝ ਲਈਏ ਕੀ ਕੁਛ ਹੈ, ਨਵੇਂ ਮਾਡਲ ਆਏ ਆ। ਇੱਕ ਦੋ ਨਵੇਂ ਮਾਡਲਾਂ ਬਾਰੇ ਵੀ ਬਾਈ ਜਾਣਕਾਰੀ ਦੱਸੀ ਜਾਂਦਾ ਵੀ ਆਹ ਮਾਡਲ ਵੀ ਵਧੀਆ।
ਸਮੂਥ ਹੈ ਕਿਵੇਂ ਸਤੀਸ਼?
ਕੰਦੀ ਰਹੂੰ ਯਾਰ ਕੀਬੋਰਡ ਤੋਂ।
ਹੈਂ, ਮੇਰੇ ਕੋਲ ਸਮੂਥ ਚੱਲਣੇ ਨਹੀਂ ਨਾ, ਰੋਲੋ ਹੋਇਆ।
ਟੀ ਵੀ ਐਸ ਲੈ ਜੇ, ਯਾਦ ਕਰਾ ਵਾਕਈ में।
ਟੀ ਵੀ ਐਸ ਦਾ ਕੰਪਨੀ ਵਾਲੀ ਚੀਜ਼ਾਂ ਸਾਡੇ ਕੋਲ ਘੱਟ ਚੱਲਦੀਆਂ।
ਲੈ ਬਈ ਸਤੀਸ਼ ਕਹਿੰਦਾ ਤੈਨੂੰ ਆਹ ਦਵਾਨੇ ਆ ਆਪਾਂ ਕੀਬੋਰਡ ਟੀ ਵੀ ਐਸ ਵਾਲਾ, ਕੰਪਨੀ ਦਾ ਵਧੀਆ ਕਹਿੰਦਾ। ਮੈਂ ਕਿਹਾ ਬਈ ਕੰਪਨੀ ਵਾਲੀਆਂ ਚੀਜ਼ਾਂ ਆਪਣੇ ਘੱਟ ਹੀ ਚੱਲਦੀਆਂ। ਅਤੇ ਲੈ ਬਈ ਆਪਾਂ ਆ ਕੇ ਪ੍ਰਿੰਟਰ ਵਾਲੀ ਸਾਈਡ ਕੇ ਪ੍ਰਿੰਟਰ ਹੁਣ ਲੈ ਤਾਂ ਲਿੱਤਾ, ਵੇਖੀ ਵੀ ਸੀ ਖੋਲ੍ਹ ਕੇ ਕਿ ਕਿਵੇਂ ਆ ਕਿਵੇਂ ਨਹੀਂ ਇਹ ਪ੍ਰਿੰਟਰ ਬਾਈ। ਲੈ ਬਈ ਓਪਨ ਕਰਤਾ ਬਾਈ ਨੇ, ਬਿੱਲ ਬੁੱਲ ਕੱਢੀ ਜਾਂਦਾ, ਕੇਬਲਾਂ ਕੱਢੀਆਂ ਇਹਦੀਆਂ, ਅਤੇ ਫਿਰ ਹੁਣ ਓਪਨ ਵੀ ਦੱਸੀ ਜਾਂਦਾ ਕਿ ਬਈ ਆਹ ਇਹਦੀ ਸੀ ਡੀ ਹੈ, ਇਹਨੂੰ ਇੰਸਟਾਲ ਕਰਨਾ ਤੁਸੀਂ। ਮੈਂ ਕਿਹਾ ਕੋਈ ਗੱਲ ਨਹੀਂ ਬਈ, ਜਾ ਕੇ ਉੱਥੇ ਆਪੇ ਕਰ ਲਾਂਗੇ, ਤੂੰ ਇੱਕ ਵਾਰੀ ਚੁਕਾਉਣ ਵਾਲਾ ਬਣ ਸਾਨੂੰ ਹੁਣ ਇੱਥੋਂ।
ਤੈਨੂੰ ਪੈਸੇ ਪੂਸੇ ਦੇ ਤੇ ਆ। ਲੈ ਵੀ ਕਾਟਰੇਜ ਵੀ ਕੱਢ ਲਈ ਸਾਈਡ 'ਤੇ, ਆਹ ਗੁੱਦ ਗੁੱਦਾਂ ਜਿਹੀਆਂ ਤੇ ਸਾਈਡ 'ਤੇ ਰੱਖ ਦੇ ਬਾਈ। ਹੁਣ ਹੁਣ ਤਾਂ ਪ੍ਰਿੰਟਰ ਨੂੰ ਅਸੀਂ ਬਸ ਵਾਹਣਾ, ਸਿਰ ਦੇ ਨਾ ਝੋਨੇ ਵਾਲੇ ਵਾਹਣ ਦੇ ਵਿੱਚ ਟਰੈਕਟਰ ਨੂੰ ਕੱਦੂ ਕਰਦੇ ਆ, ਇਹਨੂੰ ਜਾ ਕੇ ਕੱਦੂ ਹੀ ਕਰਨਾ ਸਮਝੋ ਹੁਣ। ਲੈ ਵੀ ਖੋਲ੍ਹ ਦੇ ਇਹਦੀਆਂ ਤਾਰਾਂ ਤੂਰਾਂ ਤਾਂ ਇੱਕ ਵਾਰ ਸਾਨੂੰ ਚੈੱਕ ਕਰਾ ਦੇ, ਬਾਕੀ ਅਸੀਂ ਜਾਣੀਏ ਸਾਡਾ ਕੰਮ ਜਾਣੇ, ਬਾਕੀ ਅਸੀਂ ਆਪ ਹੀ ਲਾ ਦਾਂਗੇ ਜਿਹੜੇ ਜੁਗਾੜ ਆ। ਹਾਂ ਬਾਈ, ਕਹਿੰਦਾ ਮੈਂ ਨਹੀਂ ਨਹੀਂ, ਕਹਿੰਦਾ ਮੈਂ ਆਪ ਹੀ ਖੋਲ੍ਹ ਕੇ ਦਊਂਗਾ। ਕਹਿੰਦਾ ਮੈਂ ਬਈ ਖੋਲ੍ਹ ਦੇ, ਹੋਰ ਕੀ ਹੈ। ਲੈ ਬਾਈ, ਅਤੇ ਬਾਈ ਨੇ ਕਾਟਰੇਜ ਖੋਲ੍ਹ ਲਈ ਆ ਅਤੇ ਕਾਟਰੇਜ ਵੀ ਹੁਣ ਖੋਲ੍ਹ ਕੇ ਕਹਿੰਦਾ ਚੈੱਕ ਕਰਾ ਕੇ ਦੇਵਾਂਗੇ ਬਾਈ ਚੀਜ਼। ਮੈਂ ਕਿਹਾ ਬਈ ਜ਼ਰੂਰ। ਲੈ ਬਈ ਕਾਟਰੇਜ ਦਾ ਆਹ ਵਧੀਆ ਸਿਸਟਮ, ਪੂਰੀ ਪੈਕ ਹੋਈ ਕਾਟਰੇਜ ਆਈ ਹੈ ਇਹਦੇ ਵਿੱਚ। ਅਤੇ ਲੈ ਬਈ ਟੇਪਾਂ ਟੂਪਾਂ ਪੱਟ ਦੇ ਬਈ। ਲੈ ਬਈ ਇੱਧਰ ਟੇਪਾਂ ਪੱਟੀ ਜਾਂਦਾ ਨਵੇਂ ਮਾਡਲ ਦੀਆਂ, ਅਤੇ ਜਲਦੀ ਜਲਦੀ ਪੱਟੋ ਬਈ, ਲੇਟ ਹੋਈ ਜਾਂਦੇ ਆ। ਮੈਂ ਕਿਹਾ ਅਤੇ ਇੱਧਰ ਫਿਰ ਮੈਂ ਆਖਿਆ ਬਈ ਉਹਨੂੰ ਕਿ ਬਈ ਜਲਦੀ ਇਹ ਪੱਟ ਲੈ। ਅਤੇ ਇੱਧਰ ਫਿਰ ਬਈ ਜਿਹੜਾ ਸਤੀਸ਼ ਦਾ ਦੋਸਤ, ਮੇਰਾ ਦੋਸਤ, ਉਹਨੂੰ ਆਖ ਲਾਇਆ ਕੰਮ 'ਤੇ ਕਿ ਬਈ ਤੂੰ ਵੀ ਪਟਾ ਯਾਰ, ਉਹ ਇਕੱਲਾ ਵਿਚਾਰਾ ਲੱਗਿਆ ਦਾ, ਆਪਾਂ ਲੇਟ ਹੋਈ ਜਾਂਦੇ, ਆਪਾਂ ਜਾਣਾ ਵੀ ਹੈ। ਲੈ ਬਈ ਦਬਾ ਦਬ ਬਾਈ ਨੇ ਖੋਲ੍ਹ ਕੇ ਦਿਖਾ ਕੇ ਆਪਾਂ ਨੂੰ ਸਿਸਟਮ ਵਗੈਰਾ, ਅਤੇ ਲੈ ਬਈ ਕਾਟਰੇਜ ਕੱਢ ਲਈ ਅਤੇ ਹੁਣ ਕਾਟਰੇਜ ਪਾਊਗਾ ਬਾਈ, ਅਤੇ ਕਹਿੰਦਾ ਦੱਸੂਗਾ ਮੈਂ ਤੁਹਾਨੂੰ ਕਿਵੇਂ ਤੁਸੀਂ ਪਾਣੀ ਆ ਕਿਤੇ। ਲੈ ਬਈ ਇਸ ਤਰ੍ਹਾਂ ਕਹਿੰਦਾ ਤੁਸੀਂ ਕਾਟਰੇਜ ਪਾਣੀ ਹੈ, ਐਵੇਂ ਬਟਨ ਨੂੰ ਨੱਪਣਾ ਅਤੇ ਕਾਟਰੇਜ ਬਾਹਰ, ਅਤੇ ਐਵੇਂ ਵਿੱਚ ਕਰਕੇ ਐਡ, ਫਿਰ ਬਟਨ ਨੱਪਣਾ ਅਤੇ ਕਾਟਰੇਜ ਅੰਦਰ।
ਵੀਡੀਓ ਬਣਾ ਰਹੇ ਹਾਂ। ਠੀਕ ਹੈ, ਹਾਂਜੀ, ਐਸੇ।
ਲੈ ਬਈ ਇਸ ਤਰ੍ਹਾਂ ਕਹਿੰਦਾ ਕੰਮ ਇੰਨਾ ਸੌਖਾ ਕੰਮ ਹੈ ਯਾਰ। ਕਹਿੰਦਾ ਮੈਨੂੰ, ਕਹਿੰਦਾ ਇੱਧਰ ਆਇਆ ਬਾਈ, ਵੀਡੀਓ ਵਧੀਆ ਬਣਾ, ਕਹਿੰਦਾ ਨੇੜੇ ਹੋ ਕੇ, ਦੂਰ ਕਹਿੰਦਾ ਪਤਾ ਨਹੀਂ ਲੱਗਣੀ।
ਹਾਂਜੀ।
ਕਹਿ ਚੱਲ ਵੀ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਤੁਸੀਂ ਕਾਟਰੇਜ ਪਾਓ, ਬਾਕੀ ਅਸੀਂ ਜਾਣੀਏ ਸਾਡਾ ਕੰਮ ਜਾਣੇ। ਲੈ ਬਈ ਕਾਟਰੇਜ ਪਾਤੀ ਅਤੇ ਓਕੇ ਕਰਤਾ ਬਾਈ, ਅਤੇ ਕਹਿੰਦਾ ਬਈ ਹਾਂ ਓਕੇ ਆ ਬਈ, ਓਕੇ ਆ, ਹੁਣ ਤੁਸੀਂ ਔਨ ਕਰੋ ਬਸ।
ਠੀਕ ਹੈ। ਓਪਨ ਕਰਨਾ ਉਹ ਤੋਂ। ਠੀਕ ਹੈ ਜੀ।
ਲੈ ਫੇਰ ਕੱਢ ਕੇ ਦਿਖਾਤੀ।
ਠੀਕ ਹੈ।
ਉਹ ਬਾਈ ਅਸੀਂ ਆਹੀ ਕੰਮ ਕਰਨਾ ਦੁਕਾਨ 'ਚ, ਕੱਢ ਲਈ ਕਦੀ ਪਾ ਲਈ ਹੈਂ, ਬਸ ਸਾਨੂੰ ਪਤਾ ਲੱਗ ਗਿਆ ਹੁਣ, ਬਾਕੀ ਅਸੀਂ ਜਾਣੇ ਸਾਡਾ ਕੰਮ ਜਾਣੇ। ਲੈ ਵੀ ਔਨ ਕਰਤਾ ਹੁਣ ਇਹਨੇ, ਚੱਕ ਬਈ।
ਠੀਕ ਹੈ ਜੀ।
ਹਾਂ ਬਾਈ ਸਹੀ ਹੈ, ਸਹੀ ਹੈ ਉਹ।
ਅੱਛਾ ਅੱਛਾ, ਠੀਕ ਹੈ।
ਹਾਂਜੀ ਜਨਾਬ, ਕੱਢ ਲਾਂਗੇ ਪੇਜ ਤਾਂ। ਹਾਂ, ਇਹਦਾ ਆ ਗਈ ਟਰੇ, ਕਹਿੰਦਾ ਬਈ ਟਰੇ ਵੀ ਚੈੱਕ ਕਰਾਊਂਗਾ ਮੈਂ ਤੁਹਾਨੂੰ।
ਟਰੇ ਆ ਗਈ। ਠੀਕ ਹੈ ਜੀ।
ਕਰਾ ਦਿਓ, ਕਰਾ ਦਿਓ ਬਾਈ, ਟਰੇ ਵੀ ਚੈੱਕ ਕਰਾਓ, ਟਰੇ ਤਾਂ ਜ਼ਰੂਰੀ ਹੈ।
ਹਾਂਜੀ।
ਅੱਛਾ, ਲੀਗਲ ਸਾਈਜ਼ ਵੀ ਪੇਪਰ ਪੈਂਦਾ ਅਤੇ ਏ ਫੋਰ ਸਾਈਜ਼ ਵੀ ਪੇਪਰ ਪਊਗਾ ਇਹਦੇ ਵਿੱਚ। ਲੈ ਬਈ ਪੇਪਰ ਚੱਕ ਬਾਈ, ਮੁੰਡੇ ਨੂੰ ਮਾਰੀ ਆਵਾਜ਼ ਕਿ ਵੀ ਪੇਪਰ ਚੱਕ ਅਤੇ ਪਾ ਪੇਪਰ ਅਤੇ ਸਾਨੂੰ ਚੈੱਕ ਕਰਾ ਬਾਈ। ਲੈ ਬਈ ਔਨ ਕਰਤਾ ਪ੍ਰਿੰਟਰ, ਔਨ ਕਰਤਾ ਤੇ ਹੁਣ ਬਾਈ ਪ੍ਰਿੰਟ ਕੱਢ ਕੇ ਵੀ ਦਿਖਾ ਦੇ ਫਿਰ। ਲੈ, ਪੁਰਾਣੀ ਅਖਬਾਰ ਚੱਕ ਲਈ ਇੰਗਲਿਸ਼ ਵਾਲੀ। ਇੱਕ ਗੱਲ ਹੈ, ਜਦੋਂ ਹੀ ਆਪਾਂ ਜਾਈਏ ਨਾ ਕੋਈ ਇੰਗਲਿਸ਼ ਵਾਲੀ ਅਖਬਾਰ ਦੇ ਪ੍ਰਿੰਟ ਕੱਢ ਕੇ ਦਿਖਾਉਂਦੇ ਆ, ਪੂਰੀਆਂ ਜਿਹੜੀ ਕੁਆਲਿਟੀ ਵਾਲੀ ਅਖਬਾਰ ਹੁੰਦੀ ਹੈ ਨਾ, ਉਨੀ ਮੈਂ ਵੀ ਕਈ ਵਾਰੀ ਗਿਆ ਨਾ, ਬਸ ਆਹੀ ਪ੍ਰਿੰਟ ਕੱਢ ਕੇ ਦਿਖਾਉਂਦੇ ਆ ਆਪਾਂ ਨੂੰ ਕਿ ਵੀ ਆਹ ਦੇਖੋ, ਅਬ ਦੇਖੋ, ਅੱਛਾ ਪ੍ਰਿੰਟ ਹੈ। ਇਹ ਵੀ ਗੱਲ ਸਹੀ ਹੈ ਬਾਈ, ਇਹ 'ਤੇ ਕੁਆਲਿਟੀ ਪਤਾ ਲੱਗ ਜਾਂਦੀ ਹੈ। ਲੈ ਕਰਤਾ ਡਾਰਕ ਲਾਈਟ, ਠੀਕ ਹੈ। ਹਾਂ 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 ਬਾਈ, ਦੱਬੀ ਚੱਲ ਤੂੰ ਕੰਮ, ਹਾਂ ਤੂੰ ਕੰਮ ਦੱਬੀ ਚੱਲ, ਸਾਡੇ ਵੱਲੋਂ ਕੰਮ ਓਕੇ ਆ ਬਾਈ। ਕਰ ਦੋ ਕਰ ਦੋ ਜਲਦੀ। ਆ ਗਈ ਬਾਈ ਫੋਟੋ ਕਾਪੀ ਬਾਹਰ। ਲੈ ਬਾਈ, ਕੁਆਲਿਟੀ ਦੇਖੋ, ਕਹਿੰਦਾ ਬਾਈ ਓਕੇ ਦੀ ਰਿਪੋਰਟ ਹੈ। ਕੁਆਲਿਟੀ ਕੁਆਲਿਟੀ ਬਹੁਤ ਸੋਹਣੀ ਹੈ ਬ੍ਰਦਰ ਦੇ ਪ੍ਰਿੰਟਰ ਦੀ।
ਮਾਰਕ ਲਗਾ ਸਕਦੇ हैं? इकट्ठे जैसे दस निकालने पंद्रह।
ਪਹਿਲਾ ਪ੍ਰਿੰਟ ਨਿਕਲਿਆ ਬਈ, ਹਜੇ ਫਰੈਸ਼ ਮਸ਼ੀਨ ਜਮਾ, ਓਪਨ ਕਰਕੇ ਪਹਿਲਾ ਪ੍ਰਿੰਟ ਕੱਢਤਾ ਹੈ।
नहीं नहीं, ये तो ठीक है, फिर ये स्पेस थोड़ा नहीं कम नहीं है।
ਤੇ ਹੁਣ ਦੇਖਦੇ ਆਂ ਬਈ ਅੱਗੇ।
यहाँ से बढ़ा सकते हैं।
ਲੈ ਵੀ ਡਾਰਕ ਲਾਈਟ ਦਾ ਸਾਰਾ ਕੁਝ ਦੱਸੂਗਾ ਬਾਈ ਆਪਾਂ ਨੂੰ, ਕੱਲੀ ਕੱਲੀ ਚੀਜ਼।
फ्रंट पे
ਤੇ ਲੈ ਬਈ, ਹਾਂ ਹਾਂ, ਕਹਿੰਦਾ ਧੱਕਾ ਨਹੀਂ ਕਰਨਾ, ਆਰਾਮ ਨਾਲ ਚਲਾਣੀ ਹੈ। ਸੁਣ ਲਓ ਬਈ ਸਤੀਸ਼। ਲੈ ਬਈ, ਮੈਂ ਕਿਹਾ ਬਈ ਸਾਰਾ ਕੁਝ ਦੇਖ ਲਿਆ, ਓਕੇ।
ਲੈ ਸਤੀਸ਼, ਹੁਣ ਠੀਕ ਹੈ, ਓਕੇ ਹੈ हैं?
ਸਤੀਸ਼ ਬਈ ਖੁਸ਼ ਹੈ, ਕਹਿੰਦਾ ਕਹਿੰਦਾ ਲੈ ਬਈ ਸਲਾਮ ਕਰਤੀ, ਕਹਿੰਦਾ ਬਈ ਓਕੇ ਹੈ, ਕਹਿੰਦਾ ਸਾਨੂੰ ਤਾਂ ਮਸ਼ੀਨ ਬਾਈ।
बता दो भाई जी अब ਓਕੇ ਹੈ ਨਹੀਂ? ਲੋ ਜੀ ਸਰ, ਕਰ ਦੋ ਪੈਕ ਬਸ।
ਮੈਂ ਕਿਹਾ ਬਈ ਕਰੋ ਪੈਕ, ਫਿਰ ਚੱਲੀਏ ਬਈ। ਜਾ ਕੇ ਫਿਰ ਡੱਬ ਵਾਲੀ ਪੀਵਾਂਗੇ ਚਾਹ ਪਾਣੀ। ਮੁੰਡੇ ਨੂੰ ਆਖਿਆ ਬਈ ਜਲਦੀ ਜਲਦੀ ਪੈਕ ਕਰ ਦਿਓ।
ਉਦਣ ਫਿਰ ਦੋ ਮਣ ਸੀ ਨਾ, ਮਣ ਦੋ ਸੀ ਉਸ ਦਿਨ।
ਮੈਂ ਕਿਹਾ ਵਧੀਆ ਕਰੀ ਯਾਰ ਪੈਕ, ਕਿਤੇ ਫੇਰ ਖੋਲ੍ਹਦੇ ਘਰ ਦੇ ਆਖਣ ਕਿਤੇ ਇਹੋ ਜਿਹੀ ਮਸ਼ੀਨ ਕਿਹੜੀ ਲੈ ਆਏ ਤੇ ਖੁੱਲ੍ਹੀ ਹੈ।
बात हम कर रहे हैं कि उस दिन वो बशीरा वाला आपसे बता रहे हैं ना, उसका था कि वो ले ले।
ਹੂੰ ਪਹਿਲਾਂ ਹੀ ਨਹੀਂ ਨਹੀਂ ਵੀ ਪੈਕ ਕਰਾ ਕੇ ਵਧੀਆ ਇਹਨਾਂ ਕੋਲੋਂ ਫੇਰ ਹੀ ਲੈ ਕੇ ਆਵਾਂਗੇ।
चीज़ तो यही बहुत बढ़िया है।
ਵਧੀਆ ਪੈਕਿੰਗ ਕੀਤੀ, ਸਟਾਫ ਬਹੁਤ ਸੋਹਣਾ ਸੀ, ਸਿਸਟਮ ਇਹਨਾਂ ਦਾ ਅਤੇ ਵਧੀਆ ਨਾਈਸ ਬੰਦੇ ਸੀ।
ਹੁਣ ਹੋਰ ਐਕਸਪੀਰੀਅੰਸ ਆ ਜਾਊਗਾ ਬ੍ਰਦਰ ਬਾਰੇ।
ਲੈ ਵੀ ਪੈਕ ਕਰ ਦਿਓ ਦਵਾ ਦਵ ਅਤੇ ਚੱਲੀਏ ਬਾਈ, ਲੇਟ ਹੋਈ ਜਾਂਦੇ ਹਾਂ ਹੁਣ ਆਪਾਂ।
ਗੱਲ ਤੋਂ ਹੀ ਆ ਗਈ।
ਚੱਕ ਬਈ, ਅਤੇ ਬਾਈ ਨੇ ਕਰਤੀ ਪੈਕਿੰਗ, ਕਹਿੰਦਾ ਓਕੇ ਕਰਕੇ ਦੇਵਾਂਗੇ ਬਈ, ਐ ਨਹੀਂ ਦਿੰਦੇ ਆਪਾਂ ਮਸ਼ੀਨ।
ਵਧੀਆ ਪੈਕਿੰਗ ਕਰਤੀ।
ਓਕੇ ਕਰਕੇ ਲੈ ਬਈ ਲਾ ਦੇ ਦਵਾ ਦਵ, ਜੋ ਗੁੱਦਾਂ ਗਾਦਾਂ ਲਾਉਣੀਆਂ ਲਾਤੀਆਂ ਬਾਈ ਨੇ ਗੁੱਦਾਂ ਸਾਈਡ 'ਤੇ ਅਤੇ ਓਕੇ ਕਰਤੀ। ਲੈ ਬਾਈ, ਅਤੇ
ਹਾਂ, ਇੱਕ ਸਾਈਡ ਤੋਂ ਉੱਚਾ ਹੋ ਗਿਆ।
ਬ੍ਰਦਰ ਦੇ ਸ਼ੋਰੂਮ 'ਚ।
ਹੂੰ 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 ਹੂੰ
ਲੈ ਵੀ ਬਾਈ ਨੇ ਗੁੱਦ ਲਾਤੀ ਇੱਕ ਸਾਈਡ 'ਤੇ ਹੋਰ, ਅਤੇ ਮੈਂ ਕਿਹਾ ਟੇਪ ਲਾ ਦਿਓ ਉੱਤੋਂ ਦੀ। ਕਹਿੰਦੇ ਨਹੀਂ ਨਹੀਂ ਕੋਈ ਗੱਲ ਨਹੀਂ, ਟੇਪ ਲਾ ਕੇ ਦੇਵਾਂਗੇ। ਕਾਟਰੇਜ ਵਗੈਰਾ, ਬਿੱਲ ਵਗੈਰਾ ਫੇਰ ਉਹਨਾਂ ਨੇ ਉੱਥੇ ਰੱਖਤੇ। ਵੀਡੀਓ ਤਾਂ ਲੰਬੀ ਹੋਈ ਜਾਂਦੀ ਹੈ, ਪਰ ਕੋਈ ਗੱਲ ਨਹੀਂ, ਕਾਟਰੇਜਾਂ ਆਪਾਂ ਦੋ ਲੈ ਲਈਆਂ ਇਹਨਾਂ ਕੋਲ ਹੋਰ।
ਕਾਟਰੇਜ ਆ ਗਈਆਂ ਦੋ ਅਸਲ ਨੇ, ਆ ਜਾਣਗੀਆਂ ਵਿੱਚ ਤਾਂ ਨਹੀਂ ਆਉਣੀਆਂ। ਹਾਂ ਹਾਂ, ਸਾਈਡ ਤੋਂ
ਹੂੰ ਲੈ ਵੀ ਪੈਕਿੰਗ ਕਰਤੀ, ਚੱਲ ਬਈ।
ਟੇਪ ਵਗੈਰਾ ਹੋਊਗੀ। ਹਾਂ, ਟੇਪ ਲਾ ਦਿਓ।
ਅਤੇ ਟੇਪ ਕੌਣ ਲਾਊਗਾ? ਟੇਪ ਲਾਊਗਾ ਬਈ, ਲਾਊਗਾ। ਚੱਕ ਲਈ ਟੇਪ ਤਾਂ ਮੁੰਡੇ ਨੇ, ਟੇਪ ਤਾਂ ਲਾ ਕੇ ਹੀ ਦੇਣਗੇ ਫਿਰ, ਐਂ ਥੋੜ੍ਹਾ ਯਾਰ ਬਿਨਾਂ ਟੇਪ।
ਤੂੰ ਤਾਂ ਫਿਰ ਹੂੰ ਸਾਡੇ ਕੋਲ ਹਾਈ ਫਾਈ ਡਰਾਈਵਰ ਹੈ ਨਾ ਨਾਲੇ ਗੱਡੀ 'ਚ, ਫਿਰ ਕੰਮ ਖਿੱਚ ਕੇ ਰੱਖਦੇ ਆ ਉਹ।
ਗੱਡੀ ਲੈ ਆਉਂਦਾ ਤੂੰ ਇੱਥੇ।
ਲੈ ਵੀ ਟੇਪ ਲਾਤੀ ਤੇ ਕੱਟ ਕਰਤੀ। ਲੈ ਵੀ ਸਤੀਸ਼ ਹੁਣ ਚੱਕੂਗਾ ਕੌਣ ਦੋਨਾਂ ਚੋਂ ਚੱਕੂਗਾ ਫਿਰ ਦੱਸੋ?
ਇੱਥੇ ਹੀ ਬਸ।
ਚੱਕੂਗਾ ਸਤੀਸ਼ ਕਾ ਦੋਸਤ ਮੇਰਾ ਦੋਸਤ, ਉਹੀ ਚੱਕੂਗਾ ਫਿਰ।
ਓਕੇ ਸਰ।
ਲੈ ਸਤੀਸ਼, ਕਾਟਰੇਜਾ ਤੂੰ ਚੱਕ ਬਈ ਤੇ ਚੱਲੀਏ ਬਈ।
ਠੀਕ ਹੈ ਸਰ, ਧੰਨਵਾਦ।
ਓਕੇ ਸਰ, ਚੱਲਦੇ ਆ ਫਿਰ, ਫਿਰ ਮਿਲਾਂਗੇ। ਲੈ ਬਈ ਸਤੀਸ਼ ਬਾਈ, ਲੈ ਲਿਆ ਆਪਾਂ ਪ੍ਰਿੰਟਰ ਤੇ ਚੱਲੇ ਆ ਹੁਣ ਡੱਬ ਵਾਲੀ।
ਲੈ ਸਤੀਸ਼, ਲੈ ਬਈ ਸਤੀਸ਼।
ਲੈ ਬਈ ਚੱਕ ਬਈ, ਕਹਿੰਦਾ ਕਾਟਰੇਜਾ ਤੇ ਲੈ ਬਈ ਹੁਣ ਗੱਡੀ ਆਪਾਂ ਖਿੱਚਤੀ।
ਲੈ ਬਈ ਬਠਿੰਡੇ ਦੇ ਹਾਲ ਅੱਡੇ ਦੇ ਕਾਰਨ ਬਹੁਤ ਜ਼ਿਆਦਾ ਇੱਥੇ ਭੀੜ ਹੋ ਜਾਂਦੀ ਆ, ਬਹੁਤ ਭੀੜ ਹੋ ਜਾਂਦੀ ਅੱਡੇ ਦੇ ਕਾਰਨ।
ਬਠਿੰਡੇ ਬੱਸ ਸਟੈਂਡ ਦੇ ਕੋਲ ਕਾਫੀ ਭੀੜ ਸੀ, ਬੱਤੀ ਕੋਲ ਖੜ੍ਹੇ ਸੀ। ਤੇ ਹੁਣ ਆਪਾਂ ਡੱਬ ਵਾਲੀ ਅਗਲੀ ਵੀਡੀਓ 'ਚ ਫੇਰ ਮਿਲਦੇ ਹਾਂ।